ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਸੰਦੀਪ ਕੁਮਾਰ ਦੀ ਕਲਮ ਤੋਂ punjabi ਕਹਾਣੀ ਅਧਿਕਾਰ। ਅਖੀਰ ਤੱਕ ਜ਼ਰੂਰ ਸੁਣਨਾ ਜੀ, ਬਹੁਤ ਹੀ ਸੋਹਣੀ ਸਟੋਰੀ ਆ ਅਧਿਕਾਰ। ਮਧੂ ਨੇ ਪਿੰਡ ਵਿੱਚ ਦਸਵੀਂ ਜਮਾਤ ਪਾਸ ਕਰਕੇ ਲਗਭਗ ਚਾਰ ਕਿਲੋਮੀਟਰ ਦੂਰ ਕਾਲਜ ਵਿੱਚ ਗਿਆਰ੍ਹਵੀਂ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਉਸ ਲਈ ਕਾਲਜ ਵਿੱਚ ਸਭ ਵਿਦਿਆਰਥੀ ਨਵੇਂ ਸਨ। ਉਸ ਦੇ ਨਾਲ ਚੌਦਾਂ ਮੁੰਡੇ ਅਤੇ ਬਾਰਾਂ ਕੁੜੀਆਂ ਸਹਿਪਾਠੀ ਸਨ। ਮਧੂ ਜਮਾਤ ਵਿੱਚ ਸਭ ਤੋਂ ਜ਼ਿਆਦਾ ਹੁਸ਼ਿਆਰ ਕੁੜੀ ਸੀ। ਉਸ ਦੇ ਦੋ ਭਰਾ ਅਤੇ ਇੱਕ ਭੈਣ ਸੀ ਜੋ ਇੰਗਲਿਸ਼ ਮੀਡੀਅਮ ਵਿੱਚ ਪੜ੍ਹਦੇ ਸਨ। ਕਾਲਜ ਵੱਲੋਂ ਘਰ ਜਾਣ ਦੇ ਬਾਅਦ ਮਧੂ ਆਪਣੇ ਭਰਾ ਭੈਣ ਦੇ ਨਾਲ ਖੂਬ ਪੜ੍ਹਾਈ ਕਰਦੀ। ਜਮਾਤ ਵਿੱਚ ਉਹ ਪਹਿਲਾ ਸਥਾਨ ਪ੍ਰਾਪਤ ਕਰਦੀ ਜਾਂ ਦੂਜਾ। ਦੀਪਕ ਦੂਸਰੇ ਪਿੰਡ ਦਾ ਮੁੰਡਾ ਮਧੂ ਦੇ ਨਾਲ ਪੜ੍ਹਦਾ ਸੀ। ਜੇ ਕਦੇ ਉਸ ਨੂੰ ਪੜ੍ਹਾਈ ਵਿੱਚ ਮੁਸ਼ਕਲ ਆਉਂਦੀ ਤਾਂ ਉਹ ਮਧੂ ਕੋਲੋਂ ਪੁੱਛ ਲੈਂਦਾ। ਉਹ ਇੱਕ ਅਮੀਰ ਘਰ ਦੀ ਕੁੜੀ ਸੀ, ਪਰ ਦੀਪਕ ਮਿਡਲ ਕਲਾਸ ਦਾ ਮੁੰਡਾ ਸੀ। ਨਾ ਜ਼ਿਆਦਾ ਅਮੀਰ ਨਾ ਜ਼ਿਆਦਾ ਗਰੀਬ। ਦੀਪਕ ਦਾ ਪਿਤਾ ਵਿਆਹਾਂ ਵਿੱਚ ਡੀਜੇ ਦਾ ਕੰਮ ਕਰਦਾ। ਜਦੋਂ ਦੀਪਕ ਨੂੰ ਫੁਰਸਤ ਮਿਲਦੀ ਤਾਂ ਉਹ ਪਿਤਾ ਦੇ ਨਾਲ ਕੰਮ ਕਰਵਾਉਂਦਾ। ਮਧੂ ਅਤੇ ਦੀਪਕ ਬਾਰ੍ਹਵੀਂ ਜਮਾਤ ਦੀ ਪੜ੍ਹਾਈ ਪੂਰੀ ਕਰ ਚੁੱਕੇ ਸਨ। ਦੀਪਕ ਦੀ ਭੈਣ ਦਾ ਵਿਆਹ ਹੋ ਚੁੱਕਿਆ ਸੀ। ਮਧੂ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਲੜਕੀਆਂ ਦੇ ਕਾਲਜ ਵਿੱਚ ਦਾਖਲਾ ਲੈ ਚੁੱਕੀ ਸੀ। ਦੀਪਕ ਕਦੇ-ਕਦੇ ਆਪਣੀ ਭੈਣ ਦੇ ਕੋਲ ਵੀ ਚਲਾ ਜਾਂਦਾ। ਦੀਪਕ ਤੇ ਮਧੂ ਇੱਕ ਦੂਜੇ ਨੂੰ ਚਾਹੁੰਦੇ ਸਨ। ਆਖਰ ਇੱਕ ਦਿਨ ਮਧੂ ਨੇ ਦੀਪਕ ਨੂੰ ਕਿਤਾਬ ਦਿੱਤੀ। ਉਸ ਕਿਤਾਬ ਨੂੰ ਸੰਭਾਲ ਕੇ ਰੱਖਣ ਲਈ ਕਿਹਾ। ਦੀਪਕ ਨੇ ਜਦੋਂ ਘਰੇ ਜਾ ਕੇ ਉਸ ਦੀ ਦਿੱਤੀ ਹੋਈ ਕਿਤਾਬ ਖੋਲ੍ਹੀ ਤਾਂ ਜਿਸ ਵਿੱਚ ਮਧੂ ਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਹੋਇਆ ਸੀ। ਦੀਪਕ ਨੇ ਨਾ ਤਾਂ ਆਪਣੇ ਘਰ ਦੀ ਆਰਥਿਕ ਹਾਲਤ ਕਮਜ਼ੋਰ ਹੋਣ ਦੇ ਕਾਰਨ ਪੜ੍ਹਾਈ ਛੱਡ ਦਿੱਤੀ ਸੀ। ਉਸ ਦੀ ਦੁਕਾਨ ਦੇ ਕੋਲ ਜੋ ਬੱਸ ਸਟੈਂਡ ਸੀ, ਮਧੂ ਉੱਥੇ ਕਾਲਜ ਨੂੰ ਜਾਣ ਲਈ ਬੱਸ ਚੜ੍ਹਦੀ। ਦੀਪਕ ਅਤੇ ਮਧੂ ਇੱਕ ਦੂਜੇ ਨੂੰ ਮਿਲ ਲੈਂਦੇ। ਸਮਾਂ ਗੁਜ਼ਰਦਾ ਗਿਆ, ਮਧੂ ਅਤੇ ਦੀਪਕ ਦਾ ਪਿਆਰ ਹੱਦੋਂ ਜ਼ਿਆਦਾ ਵੱਧ ਗਿਆ। ਉੱਧਰੋਂ ਮਧੂ ਦੇ ਘਰ ਉਸ ਦੇ ਰਿਸ਼ਤੇ ਦੀ ਗੱਲ ਚੱਲਣ ਲੱਗੀ। ਉਸ ਦੇ ਘਰ ਉਸ ਦਾ ਕੋਈ ਰਿਸ਼ਤੇਦਾਰ ਆਇਆ ਹੋਇਆ ਸੀ। ਉਸ ਦੇ ਪਿਤਾ ਨਾਲ ਉਸ ਦੇ ਰਿਸ਼ਤੇ ਦੀ ਗੱਲ ਕਰਨ ਲੱਗਾ। ਉਸ ਨੇ ਕਿਹਾ, ਮੁੰਡਾ ਸਵੀਡਨ ਵਿੱਚ ਪੱਕਾ ਹੈ। ਮੁੰਡੇ ਨੂੰ ਸਵੀਡਨ ਦੀ ਨਾਗਰਿਕਤਾ ਮਿਲੀ ਹੋਈ ਹੈ। ਮੁੰਡਾ ਸਵੀਡਨ ਵਿੱਚ ਚੰਗੀ ਨੌਕਰੀ ਕਰਦਾ ਹੈ। ਇਹ ਉਸ ਦੀ ਤਸਵੀਰ ਮੈਂ ਆਪਣੇ ਨਾਲ ਲੈ ਕੇ ਆਇਆ ਹਾਂ। ਮਧੂ ਨੇ ਇਹ ਸਭ ਗੱਲਾਂ ਸੁਣ ਲਈਆਂ। ਮਧੂ ਦੇ ਪਿਤਾ ਅਤੇ ਰਿਸ਼ਤੇਦਾਰ ਨਾਲ ਮਧੂ ਦੇ ਰਿਸ਼ਤੇ ਦੀ ਗੱਲ ਪੱਕੀ ਹੋ ਗਈ। ਬਚਪਨ ਤੋਂ ਮਧੂ ਆਪਣੀ ਦਾਦੀ ਮਾਂ ਦੇ ਕਮਰੇ ਵਿੱਚ ਸੌਂਦੀ ਸੀ। ਉਹ ਪੂਰੀ ਰਾਤ ਨਾ ਸੌਂ ਸਕੀ। ਉਹ ਕਦੇ ਦੀਪਕ ਦੇ ਬਾਰੇ ਸੋਚਦੀ ਤਾਂ ਕਦੇ ਦਾਦੀ ਦੇ ਬਾਰੇ ਵਿੱਚ ਸੋਚਦੀ।
ਉਸ ਦੀ ਦਾਦੀ ਨੂੰ ਵੀ ਮਧੂ ਬਾਰੇ ਸ਼ੱਕ ਨਹੀਂ ਸੀ। ਮਧੂ ਦੇ ਮਨ ਵਿੱਚ ਤਾਂ ਦੀਪਕ ਹੀ ਸੀ। ਮਧੂ ਉਦਾਸ ਰਹਿਣ ਲੱਗੀ। ਕੁਝ ਦਿਨ ਦੇ ਬਾਅਦ ਉਸ ਨੂੰ ਕਾਲਜ ਜਾਂਦੇ ਹੋਏ ਦੀਪਕ ਨਾ ਵਿਖਾਈ ਦਿੱਤਾ। ਦੀਪਕ ਦੀ ਦੁਕਾਨ ਬੰਦ ਸੀ। ਇੱਕ ਦਿਨ ਮਧੂ ਨੇ ਦੀਪਕ ਨੂੰ ਵੇਖਿਆ ਤਾਂ ਮਧੂ ਨੇ ਦੀਪਕ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਕਿਹਾ, ਮੇਰਾ ਵਿਆਹ ਕਿਤੇ ਹੋਰ ਤੈਅ ਹੋ ਗਿਆ ਹੈ। ਮਧੂ ਅਤੇ ਦੀਪਕ ਨੇ ਆਪਣੇ ਆਪਣੇ ਘਰੋਂ ਭੱਜਣ ਦਾ ਇਰਾਦਾ ਕੀਤਾ। ਦੀਪਕ ਸਵੇਰ ਦੇ ਲਗਭਗ ਚਾਰ ਵਜੇ ਪਿੰਡ ਵਿੱਚ ਮੋਟਰਸਾਈਕਲ ਲੈ ਕੇ ਆਇਆ। ਮਧੂ ਨੇ ਬੈਗ ਵਿੱਚ ਥੋੜ੍ਹੇ ਜਿਹੇ ਕੱਪੜੇ ਪਾਏ ਅਤੇ ਦੀਪਕ ਦੇ ਨਾਲ ਚੱਲ ਪਈ। ਦੀਪਕ ਸ਼ਹਿਰ ਵਿੱਚ ਭੈਣ ਅਤੇ ਭਣੋਈਏ ਦੇ ਘਰ ਮਧੂ ਨੂੰ ਲੈ ਗਿਆ। ਭਣੋਈਆ ਨੌਕਰੀ ਕਰਦਾ ਸੀ। ਇਸ ਤਰ੍ਹਾਂ ਦੀਪਕ ਅਤੇ ਮਧੂ ਉਹਨਾਂ ਕੋਲ ਰਹਿਣ ਲੱਗੇ। ਲਗਭਗ ਇੱਕ ਹਫ਼ਤੇ ਬਾਅਦ ਦੋਨਾਂ ਨੇ ਆਪਣੇ ਪਿਆਰ ਨੂੰ ਵਿਆਹ ਦਾ ਰੂਪ ਦੇ ਦਿੱਤਾ। ਉਹਨਾਂ ਨੇ ਕੋਰਟ ਵਿਆਹ ਕਰ ਲਿਆ। ਮਧੂ ਦੇ ਘਰ ਪੂਰੀ ਤਰ੍ਹਾਂ ਉਦਾਸੀ ਛਾ ਚੁੱਕੀ ਸੀ। ਮਧੂ ਦੇ ਘਰ ਵਾਲਿਆਂ ਨੇ ਤਲਾਸ਼ ਤਾਂ ਬਹੁਤ ਕੀਤੀ, ਪਰ ਉਹ ਮਧੂ ਨੂੰ ਤਲਾਸ਼ ਨਾ ਕਰ ਸਕੇ। ਪਿੰਡ ਵਿੱਚ ਬਹੁਤ ਗੱਲਾਂ ਹੋ ਰਹੀਆਂ ਸਨ। ਕੋਈ ਕਹਿ ਰਿਹਾ ਸੀ, ਮਧੂ ਜਿਸ ਮੁੰਡੇ ਦੇ ਨਾਲ ਪੜ੍ਹਦੀ ਸੀ, ਉਹ ਉਸ ਨਾਲ ਭੱਜ ਗਈ। ਕੋਈ ਕਹਿ ਰਿਹਾ ਸੀ, ਲੜਕੀਆਂ ਦਾ ਪੈਦਾ ਹੋਣ ਵੱਲੋਂ ਕੋਈ ਡਰ ਨਹੀਂ, ਜਦੋਂ ਆਪਣੇ ਮਾਤਾ-ਪਿਤਾ ਨੂੰ ਇਸ ਤਰ੍ਹਾਂ ਕਲੰਕਿਤ ਕਰ ਦਿੰਦੀਆਂ ਹਨ, ਫਿਰ ਲੜਕੀਆਂ ਪੈਦਾ ਕਰਨ ਤੋਂ ਡਰ ਲੱਗਦਾ ਹੈ। ਕੋਈ ਕਹਿੰਦਾ, ਹੁਣ ਉਹ ਬਾਹਰ ਜਾ ਕੇ ਕੀ ਕਰੇਗੀ, ਘਰ ਵਿੱਚ ਤਾਂ ਇੰਨੀ ਅਮੀਰੀ ਸੀ, ਲੱਗਦਾ ਹੈ ਹੁਣ ਬਾਹਰ ਜਾ ਕੇ ਮਜ਼ਦੂਰੀ ਕਰੂਗੀ। ਮਧੂ ਦੇ ਪਿਤਾ ਨੇ ਹੁਣ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ। ਪੁਲਿਸ ਨੂੰ ਰਿਪੋਰਟ ਵਿੱਚ ਇਹ ਦੱਸਿਆ ਗਿਆ, ਮਧੂ ਨੂੰ ਅਗਵਾ ਕਰ ਲਿਆ ਹੈ ਦੀਪਕ ਨਾਂ ਦੇ ਮੁੰਡੇ ਨੇ, ਜੋ ਉਸ ਨਾਲ ਪੜ੍ਹਦਾ ਸੀ। ਪੁਲਿਸ ਦੀਪਕ ਦੇ ਘਰ ਗਈ। ਦੀਪਕ ਦੇ ਪਿਤਾ ਨੇ ਕਿਹਾ, ਮੇਰਾ ਪੁੱਤਰ ਅਜਿਹਾ ਨਹੀਂ ਕਰ ਸਕਦਾ, ਤੁਹਾਨੂੰ ਜ਼ਰੂਰ ਕੋਈ ਗਲਤ ਸੂਚਨਾ ਮਿਲੀ ਹੈ, ਮੈਨੂੰ ਆਪਣੇ ਮੁੰਡੇ ਉੱਤੇ ਪੂਰਾ ਵਿਸ਼ਵਾਸ ਹੈ। ਖੋਜ ਕਰਨ ਦੇ ਬਾਅਦ ਵੀ ਪੁਲਿਸ ਨੂੰ ਕੁਝ ਨਾ ਮਿਲਿਆ। ਇੱਕ ਦਿਨ ਦੂਸਰੇ ਸ਼ਹਿਰ ਦੀ ਚੌਂਕੀ ਤੇ ਦੀਪਕ ਨੂੰ ਇੱਕ ਚੁਰਾਹੇ ਵੱਲੋਂ ਫੜ ਲਿਆ। ਦੀਪਕ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਸਭ ਬੇਅਰਥ। ਦੀਪਕ ਨੂੰ ਪੁਲਿਸ ਨੇ ਕੋਰਟ ਵਿੱਚ ਪੇਸ਼ ਕੀਤਾ। ਅਦਾਲਤ ਨੇ ਦੱਸਿਆ, ਇਹ ਅਪਰਾਧੀ ਨਹੀਂ ਹੈ, ਕਿਉਂਕਿ ਇਸ ਦਾ ਤਾਂ ਕੋਰਟ ਵਿਆਹ ਹੋਇਆ ਹੈ। ਲੋਕਾਂ ਦੇ ਸਾਹਮਣੇ ਦੋਨਾਂ ਨੇ ਸਾਬਤ ਕਰ ਦਿੱਤਾ ਉਹ ਪਤੀ ਪਤਨੀ ਹਨ। ਮਧੂ ਅਤੇ ਦੀਪਕ ਜਦੋਂ ਕੋਰਟ ਦੇ ਬਾਹਰ ਆਏ ਤਾਂ ਉਸ ਦੇ ਪਿਤਾ ਨੇ ਮਧੂ ਨੂੰ ਕਿਹਾ, ਤੂੰ ਸਾਡੇ ਨਾਲ ਚੱਲ, ਅਸੀਂ ਤੇਰਾ ਵਿਆਹ ਦੀਪਕ ਨਾਲ ਹੀ ਧੂਮਧਾਮ ਨਾਲ ਹੀ ਕਰਾਂਗੇ। ਪਰ ਮਧੂ ਖਾਮੋਸ਼ ਸੀ। ਦੀਪਕ ਨੇ ਕਿਹਾ, ਪਿਤਾ ਜੀ, ਹੁਣ ਅਸੀਂ ਵੱਡੇ ਹੋ ਚੁੱਕੇ ਹਾਂ, ਸਾਨੂੰ ਆਪਣੀ ਜ਼ਿੰਦਗੀ ਲਈ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈ। ਦੀਪਕ ਨੂੰ ਸ਼ਹਿਰ ਵਿੱਚ ਚੰਗੀ ਦੁਕਾਨ ਅਤੇ ਘਰ ਮਿਲ ਗਿਆ। ਦੀਪਕ ਦੇ ਸ਼ਹਿਰ ਵਿੱਚ ਦੁਕਾਨ ਦੂਰ-ਦੂਰ ਤੱਕ ਮਸ਼ਹੂਰ ਹੋ ਗਈ। ਉਹਨਾਂ ਦੀ ਵੱਖਰੀ ਜਿਹੀ ਦੁਨੀਆ ਵਸ ਗਈ। ਕੀ ਸਮਾਜ ਵਿੱਚ ਜਿਨ੍ਹਾਂ ਨੇ ਸਾਡਾ ਪਾਲਣ ਪੋਸ਼ਣ ਕੀਤਾ ਹੈ, ਉਹਨਾਂ ਨੂੰ ਜ਼ਖਮ ਦੇਣ ਦਾ ਅਧਿਕਾਰ ਹੈ? ਕਿ ਜਿਨ੍ਹਾਂ ਨੂੰ ਸੁੱਖ ਦੁੱਖ ਵਿੱਚ ਸਹਿਯੋਗ ਦਿੱਤਾ ਹੈ, ਉਹਨਾਂ ਨੂੰ ਜ਼ਿੰਦਗੀ ਭਰ ਲਈ ਛੱਡ ਦੇਣਾ ਚਾਹੀਦਾ ਹੈ? ਕੀ ਅਜਿਹਾ ਨਹੀਂ ਹੋ ਸਕਦਾ ਮਾਂ ਬਾਪ ਵੀ ਅਤੇ ਦੋ ਪਿਆਰ ਕਰਨ ਵਾਲੇ ਵੀ ਖੁਸ਼ ਰਹਿਣ? ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।